ਲੱਖੇ ਸਿਧਾਣੇ ਦੀਆਂ ਗੱਲਾਂ ਸੌ ਫੀਸਦ ਸੱਚ ਹੋਣ ਜਾ ਰਹੀਆਂ ਨੇ, ਠੀਕ ਹੈ।
ਅੱਛਾ।
ਜਿਵੇਂ ਉਹਨਾਂ ਨੇ ਆਪਾਂ ਉਹਨਾਂ ਦੀ ਪੋਡਕਾਸਟ ਦੇਖੀ ਸੀ ਤੇ ਪੋਡਕਾਸਟ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਅਹਿਲ ਆਪਣਾ ਨੌਜਵਾਨ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਬਾਹਰੋਂ ਬੰਦਿਆਂ ਨੂੰ ਬੁਲਾ ਕੇ ਤੇ ਉਹਨਾਂ ਦੇ ਉੱਤੇ ਮੁਸੱਲਤ ਕੀਤਾ ਜਾ ਰਿਹਾ।
ਹੂੰ। ਹਾਏ ਹਾਏ ਹਾਏ।
ਇਵੇਂ ਹੀ ਇੱਕ ਨਵੀਂ ਖਬਰ ਆਪਣੇ ਸਾਹਮਣੇ ਇੱਕ ਹੋਰ ਆ ਗਈ ਹੈ ਕਿ ਇੱਕ ਆਪਣਾ ਉਹ ਫਰਦ ਸੈਂਟਰ ਜਿਹੜਾ ਸੀਗਾ, ਠੀਕ ਹੈ ਜੀ, ਠੀਕ ਹੈ ਜੀ,
ਹੂੰ।
ਪੰਦਰਾਂ ਸਾਲ ਤੋਂ ਲੋਕੀ ਉਹਦੇ 'ਚ ਕੰਮ ਕਰਦੇ ਪਏ ਨੇ ਤੇ ਮਾਨ ਸਰਕਾਰ ਜਿਹੜੀ ਹੈ ਨੌ ਸੌ ਲੋਕਾਂ ਨੂੰ ਉਹ ਨੌਕਰੀ ਤੋਂ ਬਰਖਾਸਤ ਕਰਨ ਡਈ ਹੈ, ਕੱਢਣ ਡਈ ਹੈ। ਤੇ ਲੋਕ ਆਵਾਜ਼ ਟੀਵੀ ਵਾਲਿਆਂ ਦੀ ਵੀਡੀਓ ਹੈ ਤੇ ਚਲੋ ਜੀ ਤੁਹਾਡੇ ਨਾਲ ਸਾਂਝੀ ਕਰਨੇ ਆ, ਫਿਰ ਇਸ ਤੋਂ
ਠੀਕ ਹੈ। ਨਹੀਂ,
ਨਹੀਂ ਕਰਦੇ
ਬਾਅਦ।
ਇਹ ਇਹ ਕੱਢ ਕੇ ਜੀ ਨਵੇਂ ਬੰਦੇ ਰੱਖਣੇ ਨੇ ਅਸੀਂ ਵੀ ਬੰਦਾ ਪੁੱਛ
ਕਰਦੇ ਕਿਉਂ ਪਏ ਨੇ? ਤੂੰ ਜਿਹੜੇ ਪੰਦਰਾਂ ਸਾਲ ਤੋਂ ਪਹਿਲੇ ਕੰਮ ਕਰਨ ਦੇ ਨੇ ਤੇ ਉਹਨਾਂ ਦਾ ਬਸ ਗਿਆ ਸਭ ਕੁਝ।
ਉਹਨਾਂ ਦਾ। ਯਾਰ, ਗੱਲ ਕਰਨ ਦਾ ਮਕਸਦ ਇਹ ਹੈ ਨਾ ਕਿ ਇਹਨਾਂ ਨੇ ਹਰ ਕੰਮ ਉਲਟਾ ਕਰਨਾ ਹੈ, ਠੀਕ ਹੈ। ਇਹਨਾਂ ਨੇ ਹਰ ਉਹ ਕੰਮ ਕਰਨਾ ਕਿ ਜਿਹਦੀ ਵਜ੍ਹਾ ਤੋਂ ਆਵਾਮ ਨੂੰ ਰਿਲੀਫ ਨਾ ਲੱਭੇ, ਆਵਾਮ ਨੂੰ ਪੀੜ ਹੋਵੇ, ਆਵਾਮ ਨੂੰ ਤਕਲੀਫ ਹੋਵੇ, ਆਵਾਮ ਚੀਕੇ, ਉਹ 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 ਇਸ ਸਰਕਾਰ ਨੇ
ਹੂੰ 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 ਹੂੰ। ਯਾਰ ਪੰਦਰਾਂ
ਪਰ
ਕਰਨਾ ਹੀ ਕਰਨਾ।
ਸਾਲ
ਮਾਨ ਸਰਕਾਰ ਵੇਖਿਆ ਜਾਏ ਤੇ ਪੰਜਾਬ ਦਾ ਇੱਕ ਬੜਾ ਇਹ ਅਹਿਮ ਬੰਦਾ ਵਾ ਜਿਹਨੂੰ ਪੰਜਾਬੀਆਂ
ਕੈਸੀ ਗੱਲ ਹੈ ਯਾਰ। ਹਾਂ
ਹਾਂ, ਇਹਨੂੰ ਤਾਂ ਬੜੇ ਉਹਨਾਂ ਨੇ ਚਾਵਾਂ ਨਾਲ ਲਿਆਂਦਾ ਹੋਇਆ ਯਾਰ।
ਨੇ ਅਪਾਇੰਟ ਕੀਤਾ। ਪਰ ਇਹ ਇਹ ਬੰਦਾ, ਉਹ ਕਹਿੰਦੇ ਨੇ ਨਾ ਕਿ ਉਹ ਬੰਦਾ ਜਦੋਂ ਕਿਸੇ ਚੀਜ਼ ਤੇ ਅਹੁਦੇ ਤੇ ਪਹੁੰਚ ਜਾਂਦਾ ਤੇ ਫਿਰ ਉਹ ਆਪਣੀ ਔਕਾਤ ਭੁੱਲ ਜਾਂਦਾ।
ਪਿਛਲਾ ਭੁੱਲ ਜਾਂਦਾ।
ਹਾਂ,
ਉਹ ਇਹਦਾ ਉਹ ਹਿਸਾਬ ਹੋਇਆ ਹੈ।
ਕਹਿੰਦਾ ਸਾਡੇ ਆ, ਮੇਰੀ ਕਈ ਵੀਰਾਂ ਨਾਲ ਵੀ ਗੱਲ ਹੁੰਦੀ ਸੀ ਨਾ, ਕਹਿੰਦੇ ਸੀ ਸਾਡੇ ਮਿਆਰ ਤੇ ਪੂਰਾ ਨਹੀਂ ਉਤਰਿਆ ਹੋਇਆ।
ਨਹੀਂ ਉਤਰਿਆ।
ਜਿਵੇਂ ਹੱਤਾ ਕਿ ਇਹਨੂੰ ਇੱਕ ਕਮੇਡੀਅਨ ਨੂੰ ਚੁੱਕ ਕੇ ਉਹਨਾਂ ਨੇ, ਠੀਕ ਹੈ, ਸੀ ਐਮ ਬਣਾਤਾ, ਠੀਕ ਹੈ, ਸੀ ਐਮ ਬਣਾਇਆ ਤੇ ਇਹਨੂੰ ਚਾਹੀਦਾ ਸੀਗਾ ਕਿ ਪੰਜਾਬ ਦਾ ਨਕਸ਼ਾ ਬਦਲ ਦਿੰਦਾ,
ਸੀਐਮ punjab.
ਹੂੰ।
ਬਿਲਕੁਲ।
ਪਰ ਇਹ ਕਿਸੇ ਹੋਰ ਦੀਆਂ ਕਠਪੁਤਲੀ, ਇਹਦੀਆਂ ਇਹਦੀਆਂ ਡੋਰਾਂ ਇਹਦੀਆਂ ਡੋਰਾਂ ਕਿਸੇ ਹੋਰ ਦੇ ਹੱਥ ਦੇ ਵਿੱਚ ਨੇ, ਠੀਕ ਹੈ।
ਇਹ ਬਣ ਕੇ ਹੱਥਾਂ ਤੇ ਨੱਚ ਰਿਹਾ ਹੈ। ਹਾਂਜੀ।
ਆਪਣਾ ਫਾਇਦਾ ਸੋਚਣ ਦੇ ਆ, ਸਿੱਧੀ ਸਾਫ਼ ਗੱਲ ਹੈ।
ਹਾਂ ਬਸ, ਚਲੋ ਪਹਿਲੇ ਆਪਾਂ ਜਤਿੰਦਰ ਵੀਰੇ ਨੇ ਆਪਣਾ,
ਓਏ ਆਪਣਾ ਪਿੱਛੋਂ ਵੀ ਤਾਂ ਉਹਨਾਂ ਨੂੰ ਹੈਗਾ ਨਾ ਡਰ ਨਾ।
ਹੂੰ।
ਠੀਕ ਹੈ ਜੀ, ਉਹਨਾਂ ਦੀ ਵੀਡੀਓ ਹੈ ਲੋਕ ਆਵਾਜ਼ ਟੀਵੀ ਵਾਲਿਆਂ ਦੀ, ਉਹਨਾਂ ਦੀ ਪਹਿਲੇ ਵੇਖਦੇ ਹਾਂ, ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ।
ਫਰਦ ਕੇਂਦਰ ਵਿੱਚ ਕੰਮ ਕਰਦੇ ਨੌ ਸੌ ਕਰਮਚਾਰੀਆਂ ਦਾ ਰੁਜ਼ਗਾਰ ਖੋਹਣ ਜਾ ਰਹੀ ਹੈ ਮਾਨ ਸਰਕਾਰ। ਮਾਨ ਸਰਕਾਰ ਫਰਦ ਕੇਂਦਰ ਵਿੱਚ ਪਿਛਲੇ ਪੰਦਰਾਂ ਤੋਂ ਸੋਲਾਂ ਸਾਲ ਤੋਂ ਲਗਾਤਾਰ ਕੰਮ ਕਰਦੇ ਫਰਦ ਕੇਂਦਰ ਦੇ ਕਰਮਚਾਰੀਆਂ ਨੂੰ ਨੌਕਰੀਆਂ ਲਾਂਭੇ ਕਰਨ ਜਾ ਰਹੀ ਹੈ, ਜਿਸ ਦੀ ਜਾਣਕਾਰੀ ਫਰਦ ਕੇਂਦਰ ਦੇ ਕਰਮਚਾਰੀਆਂ ਨੇ ਦਿੱਤੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਨੇ ਕਿਹਾ ਕਿ ਫਰਦ ਕੇਂਦਰ ਦਾ ਕੰਮ ਹੁਣ ਸੇਵਾ ਕੇਂਦਰਾਂ ਨੂੰ ਦਿੱਤਾ ਜਾਣਾ ਹੈ। ਜਿਹੜੇ ਬੰਦੇ ਟ੍ਰੇਨਡ ਨਹੀਂ, ਉਹਨਾਂ ਨੂੰ ਟ੍ਰੇਨਡ ਕਰਕੇ ਕੰਮ ਸਿਖਾਇਆ ਜਾ ਰਿਹਾ ਹੈ।
ਕਹੇ ਫੁੱਦੂ ਲੋਕ ਨੇ ਯਾਰ।
ਹਾਲਾਂਕਿ ਜਿਹੜੇ ਬੰਦਿਆਂ ਕੋਲੇ ਟੈਲੈਂਟ ਹੈ, ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਕੋਲੇ ਸਾਰਾ, ਜਿਨ੍ਹਾਂ ਨੂੰ ਕੰਮ ਆਉਂਦਾ ਹੈ, ਉਹ ਨੌ ਸੌ ਲੋਕਾਂ ਤੋਂ ਰੁਜ਼ਗਾਰ ਖੋਹਿਆ ਜਾ ਰਿਹਾ ਹੈ।
ਵਾਹ।
ਲਗਭਗ ਪੰਦਰਾਂ ਸੋਲਾਂ ਸਾਲ ਪਹਿਲਾਂ ਫਰਦ ਕੇਂਦਰ ਬਣਾਏ ਗਏ ਤੇ ਫਰਦ ਕੇਂਦਰਾਂ ਦੇ ਵਿੱਚ ਇੱਕ ਜਿਹੜੇ ਰਿਕਾਰਡ ਆ ਉਹਨਾਂ ਨੂੰ ਆਨਲਾਈਨ ਕੀਤਾ ਇਹਨਾਂ ਹੀ ਜਿਹੜੇ ਆ ਕਰਮਚਾਰੀਆਂ ਨੇ, ਤੇ ਹੁਣ ਇਹਨਾਂ ਕਰਮਚਾਰੀਆਂ ਨੂੰ ਨੌਕਰੀਆਂ ਲਾਂਭੇ ਕਰਕੇ ਕੋਈ ਪ੍ਰਾਈਵੇਟ ਹੱਥਾਂ ਦੇ ਵਿੱਚ ਜਿਹੜਾ ਇਹ ਕੰਮ ਦੇਣ ਜਾ ਰਹੀ ਹੈ।
ਫਰਦ
ਹੂੰ
ਗੱਲ ਇੱਥੇ ਇਹ ਨਹੀਂ ਕਿ ਜਿਹੜੀ ਸਰਕਾਰ ਇਹ ਗੱਲ ਕਹਿ ਕੇ ਆਈ ਹੋਵੇ ਕਿ ਅਸੀਂ ਰੁਜ਼ਗਾਰ ਦੇਵਾਂਗੇ, ਅਸੀਂ ਕੱਚਿਆਂ ਨੂੰ ਪੱਕੇ ਕਰਾਂਗੇ, ਉਹ ਤਾਂ ਹੁਣ ਜਿਹੜੇ ਵਿਚਾਰੇ ਪ੍ਰਾਈਵੇਟ ਕੰਮ ਕਰਨ ਵਾਲੇ ਇਹ ਮੁਲਾਜ਼ਮ ਸੀ, ਉਹਨਾਂ ਨੂੰ ਵੀ ਨੌਕਰੀਆਂ ਲਾਂਭੇ ਕਰਨ ਜਾ ਰਹੀ ਹੈ।
ਹੂੰ।
ਨੌ ਸੌ ਪਰਿਵਾਰਾਂ ਦੇ ਚੁੱਲ੍ਹੇ ਬੁਝਾਉਣ ਜਾ ਰਹੀ ਹੈ ਮਾਨ ਸਰਕਾਰ। ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਗਰੀਬ ਦੇ ਚੁੱਲ੍ਹਿਆਂ ਦੀ ਅੱਗ ਹੈਲੀਕਾਪਟਰ ਦੇ ਵਿੱਚੋਂ ਦਿਖਾਈ ਨਹੀਂ ਦਿੰਦੀ, ਕੀ ਹੁਣ ਇਹਨਾਂ ਨੌਜਵਾਨਾਂ, ਇਹਨਾਂ ਜਿਹੜੇ ਕਰਮਚਾਰੀ ਆ, ਉਹਨਾਂ ਦੀ ਅੱਗ ਦਿਖਾਈ ਨਹੀਂ ਦੇ ਰਹੀ? ਕਿਤੇ ਪੱਚੀ ਛੱਬੀ ਸੌ, ਪੈਂਤੀ ਛੱਤੀ ਸੌ ਤੋਂ ਤਨਖਾਹਾਂ ਸ਼ੁਰੂ ਹੋ ਕੇ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਤੱਕ ਮੁਸ਼ਕਲ ਨਾਲ ਪਹੁੰਚੇ ਸੀ ਤੇ ਹੁਣ ਉਹਨਾਂ ਦੀਆਂ ਨੌਕਰੀਆਂ ਖੋਹਣ ਜਾ ਰਹੀ ਹੈ। ਇਹ ਇਹ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਸਾਰਾ ਮਾਲ ਵਿਭਾਗ ਦਾ ਰਿਕਾਰਡ ਆਨਲਾਈਨ ਕੀਤਾ। ਜਿਹੜੀ ਅਸੀਂ ਅਸੀਂ ਜਮ੍ਹਾਂਬੰਦੀ ਜਲਦੀ ਲੈ ਆਉਣੇ ਆ, ਸੌਖਾਲੀ ਲੈ ਆਉਣੇ ਆ, ਉਹਦੀ ਵਜ੍ਹਾ ਇਹ ਲੋਕ ਨੇ। ਇਹਨਾਂ ਨੇ ਸ਼ੁਰੂ ਤੋਂ ਸਾਰਾ ਮਾਲ ਵਿਭਾਗ ਦਾ ਰਿਕਾਰਡ ਆਨਲਾਈਨ ਕੀਤਾ। ਕਿਸੇ ਵੀ ਪਟਵਾਰੀ ਨੂੰ ਪੁੱਛ ਲਓ, ਕਾਨੂੰਗੋ ਨੂੰ ਪੁੱਛ ਲਓ, ਉਹ ਕਹਿਣਗੇ ਕਿ ਹਾਂ, ਸਾਡੀ ਟ੍ਰੇਨਿੰਗ ਜਿਹੜੀ ਨਵੇਂ ਜਾਂਦੇ ਆ ਉਹਨਾਂ ਨੂੰ ਵੀ ਇਹ ਟ੍ਰੇਨਿੰਗ ਦਿੰਦੇ ਆ, ਸੌਖਾ ਕਰਦੇ ਆ, ਤੇ ਉਹ ਇਹਨਾਂ ਦੀ ਵਜ੍ਹਾ ਨਾਲ ਉਹਨਾਂ ਦਾ ਕੰਮ ਵੀ ਸੌਖਾ ਹੋਇਆ। ਪਰ ਹੁਣ ਪੰਜਾਬ ਸਰਕਾਰ ਉਹਨਾਂ ਨੂੰ ਹੀ ਨੌਕਰੀਆਂ ਲਾਂਭੇ ਕਰਨ ਜਾ ਰਹੀ ਹੈ, ਜਿਹੜਾ ਕਿ ਬੜਾ ਮੰਦਭਾਗਾ ਫੈਸਲਾ ਹੈ। ਸੇਵਾ ਕੇਂਦਰਾਂ ਵਿੱਚ ਤਾਂ ਪਹਿਲਾਂ ਹੀ ਰਸ਼ ਬਹੁਤ ਰਹਿੰਦਾ ਤੇ ਨਾਲ ਹੀ ਸੇਵਾ ਕੇਂਦਰਾਂ ਦੇ ਵਿੱਚ ਜਿਹੜੇ ਕੰਮ ਕਰ ਰਹੇ ਮੁਲਾਜ਼ਮ ਆ, ਉਹਨਾਂ ਨੂੰ ਇਹ ਕੰਮ ਦੀ ਟ੍ਰੇਨਿੰਗ ਨਹੀਂ ਹੈ। ਜਿਨ੍ਹਾਂ ਨੂੰ ਟ੍ਰੇਨਿੰਗ ਆ ਉਹਨਾਂ ਨੂੰ ਨੌਕਰੀਆਂ ਲਾਂਭੇ ਕਰਕੇ, ਜਿਨ੍ਹਾਂ ਨੂੰ ਟ੍ਰੇਨਿੰਗ ਹੈ ਨਹੀਂ ਉਹਨਾਂ ਨੂੰ ਟ੍ਰੇਨਿੰਗ ਦਵਾ ਕੇ ਉਹਨਾਂ ਨੂੰ ਕੰਮ ਦੇਣ ਜਾ ਰਹੀ ਹੈ।
ਕੈਸੀ ਬਾਤ ਯਾਰ, ਕਿਆ ਗੱਲ ਇਹਨਾਂ ਦੀ ਯਾਰ।
ਜਾਂ ਇਹ ਪ੍ਰਾਈਵੇਟ ਦਿੱਤਾ ਜਾ ਸਕਦਾ ਹੈ, ਆਨਲਾਈਨ ਵੀ ਕੋਈ ਡਾਊਨਲੋਡ ਕਰ ਸਕਦਾ ਹੈ, ਪਰ ਉਹਦੇ ਤੇ ਲੋਕਾਂ ਦਾ ਖਰਚਾ ਵੱਧ ਜਾਣਾ। ਹੁਣ ਲੋਕ ਪੱਚੀ ਰੁਪਏ ਫੀਸ ਭਰ ਕੇ ਲੈ ਲੈਂਦੇ ਆ, ਫਿਰ ਪੱਚੀ ਰੁਪਏ ਫੀਸ ਵੀ ਅਗਲਾ ਲਵੇਗਾ ਤੇ ਜਿਹੜੇ ਬਾਕੀ ਖਰਚੇ ਆ ਜਿਹੜਾ ਪ੍ਰਾਈਵੇਟ ਬੰਦਾ ਉਹ ਵੀ ਲਵੇਗਾ। ਜਿਹੜੀ ਸਰਕਾਰ ਸੱਤਾ 'ਚ ਇਸ ਗੱਲ ਤੇ ਆਈ ਹੋ ਜੇ ਹੋਵੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਵੰਡਾਂਗੇ, ਨੌਜਵਾਨਾਂ ਨੂੰ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਮਚਾਵਾਂਗੇ, ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ ਸੌਖੀ ਕਰਾਂਗੇ, ਉਹ ਸਰਕਾਰ ਹੁਣ ਨੌ ਸੌ ਨੌਜਵਾਨਾਂ ਤੋਂ ਰੁਜ਼ਗਾਰ ਖੋਵੇਗੀ, ਉਹ ਵੀ ਜਿਹੜੇ ਪੰਦਰਾਂ ਸੋਲਾਂ ਸਾਲ ਤੋਂ ਇੱਕ ਕੰਮ ਕਰ ਰਹੇ ਆ। ਹੁਣ ਜਿਹੜਾ ਬੰਦਾ ਪੰਦਰਾਂ ਸੋਲਾਂ ਸਾਲ ਤੋਂ ਇੱਕ ਤਨਖਾਹ ਤੇ ਕੰਮ ਕਰ ਰਿਹਾ ਹੈ, ਉਹਨੇ ਲਗਭਗ ਆਪਣੀ ਜ਼ਿੰਦਗੀ ਦੇ ਸੁਨਹਿਰੀ ਪਲ ਉਹ ਆਪਣੇ ਕੰਮ ਨੂੰ ਦੇ ਦਿੱਤੇ। ਜੇ ਉਹ ਵੀਹ ਸਾਲ ਦਾ, ਇੱਕੀ ਸਾਲ ਦਾ ਲੱਗਿਆ, ਅੱਜ ਪੈਂਤੀ ਛੱਤੀ ਸਾਲ ਦਾ ਹੋ ਗਿਆ, ਹੁਣ ਅੱਗੇ ਕੀ ਕੰਮ ਕਰੇਗਾ, ਉਹ ਕਿੱਧਰ ਜਾਵੇਗਾ? ਉਹਨੂੰ ਇੱਕੋਦਮ ਬੇਰੁਜ਼ਗਾਰ ਕਰ ਦਿੱਤਾ ਜਾਵੇਗਾ। ਜਿਹੜੇ ਉਹਨੇ ਆਪਦੇ ਪਰਿਵਾਰ ਦੇ ਖਰਚੇ ਚਲਾਉਂਦਾ ਹੈ, ਜਿਸ ਦੇ ਜਿਸ ਦੇ ਸਿਰ ਤੇ ਉਹਦਾ ਪਰਿਵਾਰ ਚੱਲਦਾ, ਬੱਚੇ ਪਲਦੇ ਆ, ਉਹ ਹੁਣ ਕਿਹਦੇ ਸਿਰ ਤੇ ਬੱਚੇ ਪਾਲੇਗਾ? ਸੋ ਮਾਨ ਸਰਕਾਰ ਜਿਹੜੀ ਇਹ ਗੱਲ ਕਹਿੰਦੀ ਹੈ ਕਿ ਅਸੀਂ ਪਹਿਲੀਆਂ ਸਰਕਾਰਾਂ ਤੋਂ ਵੱਖਰਾ ਕੰਮ ਕਰ ਰਹੇ ਹਾਂ, ਇਹ ਵੱਖਰਾ ਕੰਮ ਹੈ ਕਿ ਤੁਸੀਂ ਲੋਕਾਂ ਦੇ ਮੂੰਹਾਂ 'ਚ ਰੋਟੀ ਖੋਹ ਲਓ, ਕਿ ਤੁਸੀਂ ਲੋਕਾਂ ਦੀ ਥਾਲੀ ਦੇ ਵਿੱਚੋਂ ਬੁਰਕੀ ਚੱਕ ਲਓ, ਇਹ ਸਾਰਾ ਕੰਮ ਤੁਸੀਂ ਕਰਨਾ।
ਓਏ ਹੋਏ
ਸੋ ਜਿਹੜੀ ਇਹ ਫੈਸਲਾ ਹੈ, ਇਹ ਤੇ ਮਾਨ ਸਰਕਾਰ ਨੂੰ ਸੋਚਣ ਦੀ ਲੋੜ ਹੈ। ਇਹ ਫਰਦ ਕੇਂਦਰ ਜੇ ਚੱਲਦੇ ਰਹਿਣਗੇ, ਲੋਕਾਂ ਨੂੰ ਵੀ ਸੁਖਾਲਾ ਹੈ, ਲੋਕਾਂ ਦੇ ਕੰਮ ਛੇਤੀ ਹੁੰਦੇ ਆ। ਸੇਵਾ ਕੇਂਦਰਾਂ 'ਚ ਤਾਂ ਪਹਿਲਾਂ ਹੀ ਰਸ਼ ਬਹੁਤ ਹੈ ਤੇ ਇੱਕ ਹੋਰ ਕੰਮ ਦੇ ਦਿੱਤਾ, ਉੱਧਰ ਕਿਹੜਾ ਮੁਲਾਜ਼ਮ ਪੂਰੇ ਆ, ਉੱਧਰ ਕਿਹੜਾ ਪ੍ਰਬੰਧ ਪੂਰੇ ਆ। ਸੋ ਇਹਨਾਂ ਨੌਜਵਾਨਾਂ ਨੂੰ ਨੌਕਰੀ ਤੋਂ ਕੱਢਣ ਤੇ ਜਿਹੜੀ ਮਾਨ ਸਰਕਾਰ ਆਈ ਹੋਈ ਹੈ, ਮਾਨ ਸਰਕਾਰ ਨੂੰ ਇਹ ਤੇ ਸੋਚਣਾ ਬਣਦਾ ਹੈ। ਮਾਨ ਸਰਕਾਰ ਨੂੰ ਆਪਣਾ ਫੈਸਲੇ ਤੇ ਦੁਬਾਰਾ ਗੌਰ ਕਰਨ ਦੀ ਲੋੜ ਹੈ ਕਿ ਤੁਸੀਂ ਨੌ ਸੌ ਬੱਚਿਆਂ ਦਾ, ਨੌ ਸੌ ਕਰਮਚਾਰੀਆਂ ਦਾ ਰੁਜ਼ਗਾਰ ਨਾ ਖੋਵੋ। ਪਹਿਲਾਂ ਜਿਹੜੇ ਨਵਿਆਂ ਨੂੰ ਟ੍ਰੇਨਿੰਗ ਦੇਣ ਦੀ ਜਗ੍ਹਾ ਇਹਨਾਂ ਨੂੰ ਹੀ ਵਰਤੋ, ਜਿੱਥੇ ਮਰਜ਼ੀ ਲਗਾਓ, ਸੇਵਾ ਕੇਂਦਰਾਂ 'ਚ ਲਗਾਓ, ਕਿਤੇ ਲਗਾਓ। ਪਹਿਲੀ ਗੱਲ ਤਾਂ ਫਰਦ ਕੇਂਦਰ ਹੀ ਚੱਲਦੇ ਰਹਿਣ। ਸੋ ਇਹਨਾਂ ਨੌਜਵਾਨਾਂ ਦਾ, ਇਹਨਾਂ ਕਰਮਚਾਰੀਆਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਰੁਜ਼ਗਾਰ ਘਟਾ ਰਹੇ ਹੋ, ਰੁਜ਼ਗਾਰ ਵੱਧ ਦੇਣ ਦੀ ਜਗ੍ਹਾ। ਤੁਸੀਂ ਕਹਿੰਦੇ ਸੀ ਕੱਚਿਆਂ ਨੂੰ ਪੱਕੇ ਕਰਾਂਗੇ, ਤੁਸੀਂ ਜਿਹੜੇ ਕੱਚੇ ਪੱਕੇ ਲੱਗੇ ਸੀ ਉਹਨਾਂ ਨੂੰ ਵੀ ਕੱਢਣ ਦੀ ਤਿਆਰੀ ਕਰ ਬੈਠੇ ਹੋ, ਜਿਹੜੀ ਕਿ ਲੋਕਾਂ ਦੇ ਵਿੱਚ ਇਸ ਗੱਲ ਦਾ ਤੇ ਉਹ ਕਰਮਚਾਰੀਆਂ ਦੇ ਮਨ ਦੇ ਵਿੱਚ ਇਸ ਗੱਲ ਦਾ ਰੋਸ ਹੈ।
ਹੂੰ
ਨਹੀਂ, ਇਹ ਇਹ
ਫਰਦ ਕੇਂਦਰ ਵਿੱਚ ਕੰਮ ਕਰਦੇ ਨੌਂ ਸੌ ਕਰਮਚਾਰੀਆਂ ਦਾ ਰੁਜ਼ਗਾਰ ਖੋਹਣ ਜਾ ਰਹੀ ਹੈ ਮਾਨ ਸਰਕਾਰ।
ਲਓ ਜੀ, ਇਹ ਜੇ ਉਹ ਮਾਨ ਸਰਕਾਰ ਜਿਹੜੀ ਬੜੀ ਦਾਅਵੇ ਕਰਦੇ ਸੀ, ਜਿਹੜੀ ਕਹਿੰਦੀ ਸੀ ਇਹ ਹੈਲੀਕਾਪਟਰਾਂ ਦੇ ਵਿੱਚੋਂ ਗਰੀਬ ਦੇ ਚੁੱਲ੍ਹੇ ਦੀ ਅੱਗ ਨਜ਼ਰ ਨਹੀਂ ਆਉਂਦੀ, ਵੀ ਨਜ਼ਰ ਤੇ ਲੱਗੀ ਰੋਜ਼ੀ ਕਿਸੇ ਦੀ ਜਿਹਨੂੰ ਦਸ ਪੰਦਰਾਂ ਸਾਲ ਹੋ ਗਏ ਨੇ ਯਾਰ ਕਮਾਉਂਦੇ ਆ, ਪਤਾ ਨਹੀਂ ਉਹਦੇ ਕੀ ਮਾਮਲਾਤ ਨੇ, ਠੀਕ ਹੈ, ਉਹ ਕਿਵੇਂ ਉਹਨੇ ਆਪਣਾ ਕੋ ਘਰ ਦਾ ਨਿਜ਼ਾਮ, ਕਿਉਂਕਿ ਇੱਕ ਤਨਖਾਹਦਾਰ ਬੰਦਾ ਹੈ ਨਾ, ਤਨਖਾਹਦਾਰ ਬੰਦੇ ਦੀ ਜ਼ਿੰਦਗੀ ਹੈਗੀ ਹੈ ਕੈਲਕੂਲੇਟਿਡ।
ਹਾਂ। ਹੂੰ
ਬਿਲਕੁਲ।
ਠੀਕ, ਉਹ ਤਨਖਾਹ ਆਣੀ ਹੈ, ਉਹਨੇ ਕਹਿਣਾ ਇਹ ਦੁੱਧ ਦਾ ਬਿੱਲ ਨਿਕਲ ਗਿਆ, ਆਹ ਘਰ ਦਾ ਰਾਸ਼ਨ ਆ ਗਿਆ, ਆਹ ਬਿਜਲੀ ਦਾ ਬਿੱਲ ਚਲੇ ਗਿਆ, ਗੈਸ ਦਾ ਬਿੱਲ ਚਲੇ ਗਿਆ, ਆਹ ਬੱਚਿਆਂ ਦੀ ਫੀਸਾਂ ਚਲੇ ਗਈਆਂ। ਕਿਉਂ? ਉਹਨੂੰ ਕਹਿੰਦੇ ਨੇ ਕੈਲਕੂਲੇਟਿਡ ਲਾਈਫ, ਠੀਕ ਹੈ।
ਹੂੰ
ਬਿਲਕੁਲ।
ਤੁਸੀਂ ਉਹ ਵੀ ਖੋ ਕੇ, ਉਹ ਖੋ ਕੇ ਜਿਹੜੇ ਜਿਨ, ਅੱਛਾ ਦੇਖੋ ਕੈਸੀ ਬੇਵਕੂਫ ਗੌਰਮੈਂਟ ਹੈ, ਠੀਕ ਹੈ, ਇੱਕ ਜਿਹਦੇ ਕੋਲ ਪੰਦਰਾਂ ਸੋਲਾਂ ਸਾਲ ਦਾ ਤਜਰਬਾ ਹੈ, ਠੀਕ ਹੈ, ਉਹਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਤੇ ਨਵੇਂ ਬੰਦੇ ਲਿਆਣੇ, ਨਵੇਂ ਬੰਦਿਆਂ ਨੂੰ ਟ੍ਰੇਨਿੰਗ ਦੇ ਕੇ ਤੇ ਨਵੇਂ ਬੰਦਿਆਂ ਨਾਲ ਕੰਮ।
ਉਹਨੂੰ ਵੇਖ ਕੇ ਚੱਲਣਾ। ਹਾਂ। ਹੂੰ। ਪਹਿਲੇ ਉਹਨਾਂ ਨੂੰ ਟ੍ਰੇਨਿੰਗ ਵੀ ਦਵਾ ਰਹੇ ਨੇ।
ਕੈਸੀ ਗੱਲ ਹੈ ਯਾਰ, ਦਿਮਾਗ ਖਰਾਬ ਹੈ, ਠੀਕ ਹੈ।
ਯਾਰ ਬੰਦਾ ਇੱਥੋਂ ਵੇਖ ਲੈਂਦਾ ਕਿ ਪੁਰਾਣਾ ਸੌ ਦਿਨ ਨਵਾਂ।
ਹੱਤਾ ਕਿ ਪਟਵਾਰੀਆਂ ਕੋਲ ਜਾਓ ਨਾ, ਪਟਵਾਰੀ ਕੋਲ ਚਲੇ ਗਏ, ਕਾਨੂੰਨ ਕੋਲ ਚਲੇ ਗਏ, ਕਾਨੂੰਗੋ ਕੋਲ ਚਲੇ ਗਏ, ਠੀਕ ਹੈ ਜੀ, ਉਹਨਾਂ ਉਹ ਤੁਹਾਨੂੰ ਗੇੜੇ ਲਵਾਉਂਦੇ ਨੇ, ਅਜੇ ਪਟਵਾਰੀ ਸਾਹਿਬ ਨਹੀਂ ਆਏ ਨੇ, ਆਏਗਾ ਤੁਹਾਨੂੰ ਫਰਦ ਮਿਲੇਗੀ, ਠੀਕ ਹੈ, ਫਿਰ ਤੁਹਾਡਾ ਕੰਮ ਹੋਏਗਾ ਇਹ ਉਹ।
ਹੂੰ
ਹੱਤਾ ਕਿ ਬੰਦੇ ਨੂੰ ਪਤਾ ਕਿ ਯਾਰ ਪੱਚੀ ਰੁਪਏ ਫੀਸ ਭਰੀ। ਸਾਡੇ ਇੱਧਰ ਬਣੇ ਨੇ ਖਿਦਮਤ ਸੈਂਟਰ, ਠੀਕ ਹੈ ਜੀ, ਤੇ ਉਹ ਉਹਦੇ 'ਤੇ ਜਾਓ ਨਾ, ਠੀਕ ਹੈ, ਆਰਾਮ ਨਾਲ ਜਾ ਕੇ ਦੱਸ ਦਿਓ ਨਾ ਕਿ ਭਾਈ ਆ ਮੈਂ ਆਪਣੇ ਘਰ ਦੀ ਆਪਣਾ ਸ਼ਨਾਖਤੀ ਕਾਰਡ ਲੈ ਜਾਓ, ਠੀਕ ਹੈ, ਉਹਦੀ ਕਾਪੀ ਦਿਓ ਜਾਂ ਆਪਣਾ ਖੇਵਟ ਨੰਬਰ ਦੱਸੋ, ਜੋ ਵੀ ਹੈ, ਉਸੇ ਟਾਈਮ ਤੁਹਾਨੂੰ ਕੰਪਿਊਟਰ ਦੀ ਫਰਦ ਕੱਢ ਕੇ ਦੇ ਦਿੰਦੇ ਨੇ। ਪਰ ਸਾਡੇ ਇੱਥੇ ਦੋ ਸੌ ਰੁਪਏ ਦੀ ਹੈ, ਠੀਕ ਹੈ, ਬਟ ਉੱਥੇ ਪੱਚੀ ਰੁਪਏ ਦੀ ਫਰਦ ਹੈ।
ਹੂੰ ਨਹੀਂ ਮੇਰਾ ਮੇਰਾ
ਇਹ ਵੇਖੋ ਕਿ ਉਹ ਉਹ ਉਹਨਾਂ ਲੋਕਾਂ ਦੀ ਮਿਹਨਤ ਹੈ ਕਿ ਉਹਨਾਂ ਨੇ ਪੰਦਰਾਂ ਸੋਲਾਂ ਸਾਲ ਜੇ ਦਿੱਤੇ ਨੇ ਤੇ ਉਹਨਾਂ ਲੋਕਾਂ ਦੀ ਮਿਹਨਤ ਨਾਲ ਹੀ ਉਹਨਾਂ ਨੇ ਸਾਰਾ ਆਨਲਾਈਨ ਰਿਕਾਰਡ ਕੀਤਾ ਵਾ।
ਤੇ ਉਧਾਰੀ
ਹੂੰ
ਇਹ ਚੀਜ਼ ਵੀ ਤੇ ਵੇਖੋ ਨਾ, ਉਹਨਾਂ ਦੀ ਵੀ ਮਿਹਨਤ ਹੈ।
ਗੱਲ ਹੈ, ਅਗਲਿਆਂ ਨੂੰ ਸਾਰਿਆਂ ਨੇ ਕੀਤਾ ਹੀ ਹੈ,
ਹੁਣ ਤੁਸੀਂ ਇੱਕ ਬੰਦਾ ਜਿਹੜਾ ਜਿਹਨੇ ਸਮਝ ਲਓ ਇੰਨੀ ਮਿਹਨਤ ਕਰਕੇ ਇੱਕ ਚੀਜ਼ ਸਟੈਬਲਿਸ਼ ਕੀਤੀ ਹੈ, ਹੁਣ ਉਹਨਾਂ ਲੋਕਾਂ ਦੀ ਮਿਹਨਤ ਦੀ ਵਜ੍ਹਾ ਤੋਂ ਤੁਹਾਨੂੰ ਸਾਰਿਆਂ ਨੂੰ ਆਰਾਮ ਹੈ।
ਠੀਕ ਹੈ।
ਨਹੀਂ ਜਿੱਥੇ ਮੇਰੀ ਨਾ
ਪਰ ਯਾਰ ਮੈਨੂੰ ਇਹ ਨਹੀਂ ਸਮਝਦਾ ਕਿ ਲੋਕਾਂ ਨੂੰ ਇਹ ਤੰਗ ਕਿਉਂ ਕਰਦੀ ਮਾਨ ਸਰਕਾਰ ਜਿਹੜੀ ਹੈ, ਠੀਕ ਹੈ, ਇਹਦਾ ਕੰਮ ਹੀ ਇਹੀ ਹੈ ਕਿ ਲੋਕਾਂ ਨੂੰ ਜ਼ਲੀਲ ਕਰਨਾ।
ਯਾਰ ਮੇਰਾ ਜਿਹੜਾ ਮੇਰਾ ਜਿਹੜਾ ਜ਼ਿਹਨ ਜਾ ਰਿਹਾ, ਮੇਰਾ ਜ਼ਿਹਨ ਕਿਤੇ ਹੋਰ ਪਾਸੇ ਜਾ ਰਿਹਾ।
ਹੂੰ
ਇਹਨਾਂ ਨੇ ਨੌ ਸੌ ਬੰਦਾ ਨਾ ਪੰਜਾਬੀ ਕੱਢਿਆ, ਪੰਜਾਬੀ ਦੀ ਜਗ੍ਹਾ ਤੇ ਦੂਜਾ ਲਿਆ ਲੈ ਕੇ ਆ ਰਹੇ ਨੇ।
ਹੂੰ
ਹੋ ਸਕਦਾ ਇੰਝ ਵੀ ਹੋ ਸਕਦਾ,
ਹਾਂ, ਇਹ ਵੀ ਹੋ ਸਕਦੇ ਨੇ,
ਨੌ ਸੌ ਬੰਦਾ ਇਹਨਾਂ ਨੇ
ਇਹ ਵੀ ਹੋ ਸਕਦਾ।
ਠੀਕ ਹੈ।
ਪੰਜਾਬੀ ਕੱਢਿਆ ਹੋਣਾ, ਕਿਉਂਕਿ
ਹਾਂ, ਕਿਉਂਕਿ ਦੇ
ਹੂੰ
ਪੰਜਾਬੀ ਨਾ ਉਹ ਪ- ਉੱਥੇ ਜ਼ਿਆਦਾ ਜਿਹੜਾ ਕਹਿੰਦੇ ਪਏ ਨੇ ਉੱਥੇ ਸਾ- ਸਾਰਾ ਪੰਜਾ- ਇਹ ਪੰਜਾਬੀ ਕੰਮ ਕਰ ਰਿਹਾ। ਨੌ
ਫਰਦ
ਠੀਕ ਹੈ
ਸੌ ਬੰਦਾ ਇਹਨਾਂ ਨੇ ਪੰਜਾਬੀ ਪਿੱਛੇ ਹਟਾ ਕੇ ਆਪਣਾ ਬੰਦਾ ਅੱਗੇ ਲਾ ਅੱਗੇ ਲਾਏ ਹੋਣੇ ਆ ਕਿ ਇਹ ਵਾਹਵਾ ਦੇਰ ਤੋਂ ਲੱਗੇ ਹੋਏ ਨੇ, ਪੰਦਰਾਂ ਪੰਦਰਾਂ ਸਾਲਾਂ ਤੋਂ।
ਸੈਂਟਰ।
ਭਾਈਜਾਨ, ਗੱਲ ਉਹਨੂੰ ਨਾ ਹੁਣ ਮਾਨ ਸਰਕਾਰ ਨੂੰ ਇਹ ਪਤਾ ਚੱਲ ਗਿਆ ਹੈ ਕਿ ਸਾਡੇ ਨਸੀਬਾਂ 'ਚ ਲਿੱਤਰ ਹੈ ਹੀ ਹੈ, ਜਿੰਨੀ ਦੇਰ ਅਸੀਂ ਬੈਠੇ ਆ ਨਾ, ਕਿਉਂ ਉਹਨੂੰ ਪਤਾ ਕਿ ਇਸ ਤੋਂ ਬਾਅਦ ਸਾਡੀ ਗੌਰਮੈਂਟ ਨਹੀਂ ਆਉਣ ਵਾਲੀ, ਠੀਕ ਹੈ, ਉਹਨੂੰ ਪਤਾ ਕਿ ਜਿੰਨੀ ਦੇਰ ਹੈਗੇ ਆ ਉਨੀ ਦੇਰ ਵੱਢ ਟੋਕ ਕਰ ਲਓ, ਇਹ ਕਰ ਲਓ।
ਹਾਂ। ਹੂੰ।
ਨਹੀਂ ਬਈ, ਇਹ ਤੇ ਭਗਵੰਤ ਮਾਨ ਤੇ ਇਹ ਕਹਿੰਦਾ ਹੁੰਦਾ ਸੀਗਾ ਕਿ ਮੈਂ ਨੌਕਰੀਆਂ ਦੇਵਾਂਗਾ, ਮੈਂ ਇੰਨੇ ਲੱਖ ਨੌਕਰੀਆਂ ਦੇਵਾਂਗਾ, ਮੈਂ ਇੰਨੇ ਲੱਖ ਰੋਜ਼ਗਾਰ ਦੇਵਾਂਗਾ, ਉਹ ਸਭ ਗੱਲਾਂ ਹੀ ਗੱਲਾਂ,
ਉਹਨੇ ਅਗਲੀ ਹਕੂਮਤ ਆਪਣੀ। ਹਾਂ,
ਗੱਲਾਂ ਨੇ, ਗੱਲਾਂ ਨੇ।
ਗੱਲਾਂ ਬੜੇ ਵੱਡੇ ਵਾਅਦੇ
ਠੀਕ ਹੈ।
ਇਹ ਚੀਜ਼ ਇੱਕ ਵਾਕਈ ਹੈ, ਇਹ ਤੁਸੀਂ ਭਾਵੇਂ ਜਿਹੜੀ ਮਰਜ਼ੀ ਦੁਨੀਆ ਦੀ ਹਕੂਮਤ ਵੇਖ ਲਓ, ਇਹ ਚੀਜ਼ ਵਾਕਈ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਹਕੂਮਤ 'ਚ ਨਹੀਂ ਹੁੰਦੇ ਨਾ, ਉਨੀ ਦੇਰ ਤੱਕ ਤੁਸੀਂ ਸਮਝ ਲਓ ਕਿ ਅਗਲੇ ਬੰਦੇ ਦੀ ਤਕਲੀਫ, ਦੁੱਖ, ਦਰਦ ਹਰ ਚੀਜ਼ ਸਮਝਦੇ।
ਕੀਤੇ ਸੀ ਨੇ।
ਲੇਕਿਨ ਜਦੋਂ ਤੁਸੀਂ ਕਿਸੇ ਅਹੁਦੇ ਤੇ ਫਾਇਜ਼ ਹੋ ਜਾਂਦੇ ਹੋ ਨਾ, ਤੁਹਾਡੇ ਸਾਰਾ ਕੁਝ ਬਦਲ ਜਾਂਦਾ,
ਬਿਲਕੁਲ।
ਹਾਂ,
ਤੁਹਾਡੀਆਂ ਅੱਖਾਂ ਜਿਹੜੀਆਂ ਨੇ ਨਾ ਉਹ ਫਿਰ ਜਾਂਦੀਆਂ ਨੇ।
ਮੈਂ ਤੁਹਾਨੂੰ ਦੱਸਾਂ, ਇਹਨੂੰ ਨਜ਼ਰ ਆ ਰਿਹਾ ਕਿ ਪੰਜਾਬੀ ਸਾਰਾ ਮੇਰੇ ਖਿਲਾਫ ਹੋਈ ਜਾਂਦਾ ਪਿਆ, ਹੋ ਗਿਆ ਹੋਇਆ ਤਕਰੀਬਨ ਹੀ, ਤੇ ਮੈਂ ਅਗਰ ਆਪਣੀ ਅਗਲੇ ਵੀ ਆਉਣ ਵਾਲੀ ਕੁਰਸੀ ਬਚਾਣੀ ਹੈ ਤੇ ਮੈਨੂੰ ਚੱਕਣੇ ਪੈਣੇ ਆ।
ਇਹੀ ਚੀਜ਼ ਇਹਨਾਂ ਲੋਕਾਂ ਦੀ ਹੈ। ਹੂੰ।
ਇਹ ਇਸ ਟਾਈਮ ਪੂਰਾ ਮਗਰ ਲੱਗਾ ਹੋਇਆ, ਜੋ ਉਹਨਾਂ ਨੇ ਕਹਿਣਾ ਹੈ ਕਿ ਉਹ ਹੋਣਾ ਹੈ।
ਇਹ ਨਹੀਂ ਵੇਖਣ ਤੇ ਆ ਕਿ ਨੌ ਸੌ ਲੋਕ, ਨੌ ਸੌ ਘਰ, ਨੌ ਸੌ ਨੌ
ਨੌ ਸੌ ਘਰਾਂ ਦੇ ਚੁੱਲ੍ਹੇ ਬੁਝਾ ਰਹੇ ਆ ਤੂੰ।
ਚੁੱਲ੍ਹੇ ਬੁਝਾਏ ਨੇ।
ਸੌ ਘਰਾਂ ਦੇ ਵਿੱਚ ਕਿੰਨੇ ਫਰਦ ਹੋਣੇ ਨੇ ਕਿ ਜਿਨ੍ਹਾਂ ਦੇ ਘਰਾਂ ਦੇ ਤੁਸੀਂ ਰੋਜ਼ਗਾਰ ਖੋਹਣ ਡਏ ਹੋ।
ਬਿਲਕੁਲ।
ਲੋਕੀ ਪਤਾ ਨਹੀਂ ਕਿਵੇਂ ਆਪਣਾ ਗੁਜ਼ਾਰਾ ਕਰਦੇ ਪਏ ਨੇ ਤੇ ਇਹ ਚੀਜ਼ਾਂ ਲੋਕ ਬਹੁਤ ਬਹੁਤ ਗਲਤ ਹੋ ਰਿਹਾ, ਬਹੁਤ ਧੱਕਾ ਹੋ ਰਿਹਾ।
ਨਹੀਂ, ਮਾੜੀ ਗੱਲ ਹੈ, ਮਾੜਾ ਹੋਇਆ, ਬਹੁਤ ਮਾੜਾ ਹੋਇਆ।
ਫਿਰ ਕਹਿੰਦੇ ਨੇ ਕਿ ਪੰਜਾਬੀ ਆਵਾਜ਼ ਚੁੱਕਦੇ ਨੇ, ਪੰਜਾਬੀ ਆਵਾਜ਼ ਚੁੱਕਦੇ, ਇਹਦੇ ਵਰਗੇ ਬੰਦੇ ਜੁੱਤੀਆਂ ਲਾ ਲਓ।
ਪੰਜਾਬੀਆਂ ਨਾਲ ਜਦੋਂ ਇਦਾਂ ਦੀ ਹਰਕਤ ਕਰੋਗੇ।
ਨਹੀਂ, ਮੇਰੀ ਗੱਲ ਸੁਣੋ, ਇਹ ਤੇ ਪਤਾ ਕਿ ਜਿਹਦੇ ਨਾਲ ਧੱਕਾ ਹੈਗਾ ਉਹਨੂੰ ਆਵਾਜ਼ ਤੇ ਚੱਕਣੀ ਚੱਕਣੀ ਹੈ।
ਹੂੰ
ਫਿਰ ਕੋ ਤੂੰ ਵੇਖੋ ਜੀ, ਨੌ ਸੌ ਘਰ ਨੇ, ਸਮਝ ਲਓ ਕਿ ਇੱਕ ਬੰਦੇ ਦੇ ਉੱਤੇ ਉਹਦੀ ਪੂਰੀ ਫੈਮਿਲੀ ਹੈ। ਮੈਂ ਵਾਂ, ਮੈਨੂੰ ਪਤਾ ਕਿ ਯਾਰ ਮੇਰੇ ਉੱਤੇ ਮੇਰਾ ਬਾਲ ਬੱਚਾ, ਮੇਰਾ ਮਾਂ ਪਿਓ, ਮੇਰੀ ਬੇਗਮ ਹੈ, ਠੀਕ ਹੈ, ਮੇਰੇ ਛੋਟੇ ਭੈਣ ਭਰਾ, ਮੈਂ ਵਾਹਦ ਕਫੀਲ ਕਮਾਉਣ ਵਾਲਾ ਵਾਂ।
ਹੂੰ
ਮੈਨੂੰ ਪਤਾ ਕਿ ਯਾਰ ਜੇ ਮੇਰੀ ਹੀ ਨੌਕਰੀ ਖੋਈ ਗਈ ਨਾ ਤੇ ਮਗਰ ਸਾਰਿਆਂ ਦਾ ਬਣੇਗਾ ਕੀ?
ਹੂੰ ਸਾਰੇ ਭੁੱਖੇ।
ਕਿਉਂਕਿ ਇਸ ਚੀਜ਼ 'ਚੋਂ ਅਸੀਂ, ਇਸ ਕ੍ਰਾਈਸਿਸ 'ਚੋਂ ਅਸੀਂ ਗੁਜ਼ਰੇ ਹੋਏ ਹਾਂ ਤੇ ਇਸ ਵਜ੍ਹਾ ਤੋਂ ਸਾਨੂੰ ਇਸ ਚੀਜ਼ ਦੀ ਤਕਲੀਫ ਹੈ ਕਿ ਜਦੋਂ ਬੰਦੇ ਦੇ ਉੱਤੇ ਇੰਜ ਦਾ ਮੁਸ਼ਕਲ ਟਾਈਮ ਆਉਂਦਾ ਨਾ ਤੇ ਫਿਰ ਬੰਦੇ ਨੂੰ ਵਾਕਈ ਕੋਈ ਚੀਜ਼ ਨਹੀਂ ਸਮਝ ਆਉਂਦੀ ਹੈ, ਬੰਦਾ ਮਰਨ ਮਰਾਨ ਤੀਕਰ ਤੁਰ ਜਾਂਦਾ ਹੈ।
ਹਾਂ, ਠੀਕ ਹੈ, ਬਿਲਕੁਲ ਹੈ ਕਿ ਓਏ ਹੋਏ, ਅੱਲਾ ਮਾਫ।
ਤੇ ਇਹਨੂੰ ਬਹੁਤ ਹੀ ਬਦਦੁਆਵਾਂ ਮਿਲਣੀਆਂ ਨੇ ਕਿ ਜਿਹੜਾ ਭੈੜਾ ਜਿਹਾ ਕੰਮ ਕਰਨ ਲੱਗਾ ਕਿ ਨੌ ਸੌ ਫਰਦ।
ਬਿਲਕੁਲ।
ਅਬ ਅੱਛਾ, ਫਿਰ ਪਤਾ ਨਹੀਂ ਇਹ ਗੱਲ ਕਿਉਂ ਆ ਕਿ ਫਿਰ ਜਦੋਂ ਟਵੀਟ ਸੁਣੋ ਐ ਫਲਾਣੇ ਢਮਕਾਣੇ ਦੀ ਤੇ ਫਿਰ ਕਹਿੰਦੇ ਨੇ ਲੈ ਪੰਜਾਬੀਆਂ ਨੇ ਧੱਕਾ ਹੁੰਦਾ ਵਾ, ਹੋਰ ਉੱਥੇ ਇੰਨੀ ਦੁਨੀਆ ਵੱਸਦੀ ਹੈ, ਇੰਨੀ ਉਹ ਕੌਮਾਂ ਰਹਿੰਦੀਆਂ ਨੇ, ਉਹਨਾਂ ਨਾਲ ਧੱਕਾ ਨਹੀਂ, ਪੰਜਾਬੀਆਂ ਨੂੰ ਹਰ ਦਫਾ ਮਸਲਾ ਬਣਦਾ।
ਇਹ ਪੰਜਾਬੀਆਂ ਦੇ ਸਾਹਮਣੇ ਨਹੀਂ ਆਉਣ ਲੱਗਾ ਹੁਣ। ਇਹ ਕਰਦੇ ਪੰਜਾਬੀਆਂ ਨਾਲ ਇਹ।
ਜਦੋਂ ਕਰਦੇ ਪੰਜਾਬੀਆਂ ਨਾਲ ਤੇ ਫਿਰ ਪੰਜਾਬੀਆਂ ਨੂੰ ਹੀ ਮਸਲਾ ਬਣਨਾ ਵਾ।
ਨਾ ਅੱਛਾ, ਫਿਰ ਕੈਸੀ ਗੱਲ ਹੈ, ਠੀਕ ਹੈ ਜੀ। ਇਹ ਸਾਡਾ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਕੁੱਤਾ ਕੁੱਤੇ ਦਾ ਮਾਸ ਨਹੀਂ ਖਾਂਦਾ, ਠੀਕ ਹੈ, ਪਰ ਦੇਖ ਲਓ ਪੰਜਾਬੀ ਪੰਜਾਬੀ ਨੂੰ ਵੱਢਣ ਦਿਆ।
ਹੂੰ
ਉਹ
ਠੀਕ ਹੈ, ਕੈਸੀ ਗੱਲ ਹੈ ਕਿ ਜਿਹੜਾ ਉੱਤੇ ਬੈਠਾ ਇੱਕ ਅਹੁਦੇ ਦੇ ਉੱਤੇ, ਉਹ ਵੀ ਪੰਜਾਬੀ ਹੈ, ਠੀਕ ਹੈ, ਹੋਰ ਇਹ ਵੀ ਪਤਾ ਹੈ ਕਿ ਯਾਰ ਮੈਂ ਇੱਥੇ ਪਹੁੰਚਿਆ ਵਾਂ ਤੇ ਸਾਰਿਆਂ ਦੀ ਹੈਲਪ ਨਾਲ ਪਹੁੰਚਿਆ ਵਾਂ,
ਹੂੰ ਹੂੰ
ਪਹੁੰਚਿਆ
ਸਾਰਿਆਂ ਦੇ ਵੋਟਾਂ ਨਾਲ ਇੱਥੇ ਤੱਕ ਪਹੁੰਚਿਆ ਵਾਂ, ਤੇ ਉੱਤੇ ਪਹੁੰਚ ਕੇ, ਠੀਕ ਹੈ, ਹੁਣ ਤੂੰ ਥੱਲੜਿਆਂ ਨੂੰ ਜ਼ਲੀਲ ਕਰਨ ਦਿਆ। ਠੀਕ ਹੈ, ਕੈਸੀ ਗੱਲ ਹੈ?
ਉਤਲਿਆਂ ਦੇ ਤਲਵੇ ਚੱਟਣ ਦੇ ਆ ਤੇ ਥੱਲਿਆਂ ਨੂੰ ਜ਼ਲੀਲ ਕਰ।
ਰੱਬ ਦੀ ਲਾਠੀ ਬੇਆਵਾਜ਼ ਹੈ, ਇਹ ਪਤਾ ਨਹੀਂ ਪਤਾ ਨਹੀਂ ਚੱਲਣਾ ਜਦੋਂ ਸਿਰ
ਬਿਲਕੁਲ।
ਪੰਜਾਬੀਆਂ ਦੇ ਸਿਰੇ ਹੋਏ ਪਏ ਨੇ ਹੁਣ।
ਤੇ ਪੈਣੀ ਹੈ ਨਾ, ਠੀਕ ਹੈ, ਤੇ ਤੋਰ ਘੁੰਮ ਜਾਣੇ ਨੇ। ਠੀਕ ਹੈ, ਬਾਕੀ ਤੁਹਾਡੇ ਕੀ ਵਿਚਾਰ ਨੇ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।